ਦਸੀ ਮਾਸੀ ਹੁਕਮ ਬਾਲਕ ਜਨਮ ਲਿਆ, ਮਿਟਿਆ ਸੋਗ ਮਹਾ ਆਨੰਦ ਥੀਆ। Gurbani ਸਖੀ ਆਨੰਦ ਗਾਵੇ, ਸਾਚੇ ਸਾਹਿਬ ਕੈ ਮਨ ਭਾਵੈ। ਸਾਚੇ ਸਾਹਿਬ ਕੈ ਮਨ ਭਾਵੈ। ਜੰਮਿਆ ਪੂਤ ਭਗਤ ਗੋਬਿੰਦ ਕਾ, ਪ੍ਰਗਟਿਆ ਸਭ ਮੈਂ ਲਿਖਿਆ ਧੁਰ। ਜੰਮਿਆ ਪੂਤ ਭਗਤ ਗੋਬਿੰਦ ਕਾ, ਪ੍ਰਗਟਿਆ ਸਭ ਮੈਂ ਲਿਖਿਆ ਧੁਰ ਕਾ। ਵਧੀ ਵੇਲ ਬੋ ਪੀੜੀ ਚਾਲੀ, ਧਰਮ ਕਲਾ ਹਰ ਬੰਦ ਬਹਾਲੀ। ਮਨ ਚਿੰਦਿਆ ਸਤਿਗੁਰੂ ਦਿਵਾਇਆ, ਭਏ ਅਚਿੰਤ ਏਕ ਲਿਵ ਲਾਇਆ। ਭਏ ਅਚਿੰਤ ਏਕ ਲਿਵ ਲਾਇਆ। ਜੰਮਿਆ ਪੂਤ ਭਗਤ ਗੋਬਿੰਦ ਕਾ ਪ੍ਰਗਟਿਆ ਸਭ ਮਹਿ ਲਿਖਿਆ ਧੁਰ ਕਾ। ਜੰਮਿਆ ਪੂਤ ਭਗਤ ਗੋਬਿੰਦ ਕਾ ਪ੍ਰਗਟਿਆ ਸਭ ਮਹਿ ਲਿਖਿਆ ਧੁਰ ਕਾ।
ਲਿਖਿਆ ਧੁਰ ਕਾ। ਲਿਖਿਆ ਧੁਰ ਕਾ ਕੀ ਹੈ? ਇਹਨੂੰ ਅੰਦਰ ਨੂੰ ਧੁਰ ਕਹਿੰਦੇ ਨੇ। ਨਾਨਕ ਲਿਖਿਆ ਨਾਲ ਅੰਦਰ ਨੂੰ ਧੁਰ ਕੀ ਆਵਾਜ਼ ਕਹਿੰਦੇ ਨੇ, ਅੰਦਰ ਦੀ ਆਵਾਜ਼ ਨੂੰ ਧੁਰ ਕੀ ਬਾਣੀ ਕਹਿੰਦੇ ਨੇ। ਇੱਥੇ ਮੈਂ ਥੋੜ੍ਹਾ ਜਿਹਾ ਪੌਜ਼ ਕਰਨਾ ਕਿਉਂਕਿ ਤੁਹਾਡਾ ਕੁਐਸਚਨ ਪੈਦਾ ਹੋ ਸਕਦਾ ਹੈ, ਜੋ ਆਮ ਇਹ ਸਾਰੇ ਨੌਜਵਾਨ ਮੈਨੂੰ ਪੁੱਛਦੇ ਨੇ, ਵੀਰ ਜੀ ਤੁਸੀਂ ਨਾ ਜਿਤਨੇ ਬੋਲਣ ਵਾਲੇ ਹੋ ਨਾ, ਲੈਕਚਰ ਦੇਣ ਵਾਲੇ ਹੋ, ਸਾਰੇ ਤੁਸੀਂ ਕਹਿ ਦਿੰਦੇ ਹੋ ਕਿ ਮਨ ਕੀ ਮੱਤ ਦੀ ਆਵਾਜ਼ ਨਹੀਂ ਸੁਣਨੀ ਚਾਹੀਦੀ, ਗੁਰੂ ਕੀ ਮੱਤ ਦੀ ਆਵਾਜ਼ ਸੁਣਨੀ ਚਾਹੀਦੀ ਹੈ। ਤਾਂ ਤੁਸੀਂ ਕਹਿ ਰਹੇ ਹੋ ਅੰਦਰ ਦੀ ਆਵਾਜ਼ ਗੁਰੂ ਕੀ ਮੱਤ ਕੀ ਆਵਾਜ਼ ਹੈ, ਪਰ ਅੰਦਰ ਹੀ ਮੇਰੇ ਮਨ ਕੀ ਮੱਤ ਦੀ ਆਵਾਜ਼ ਵੀ ਹੈ। ਮੈਂ ਡਿਫਰੈਂਸ਼ੀਏਟ ਕਿਵੇਂ ਕਰਾਂ ਜਿਹੜੀ ਅੰਦਰ ਦੀ ਆਵਾਜ਼ ਹੈ ਉਹ ਮਨ ਕੀ ਹੈ ਕਿ ਨਹੀਂ? ਇਹ ਮੈਨੂੰ ਕੁਐਸਚਨ ਕਰਦੇ ਨੇ। ਇੱਕ ਨੇ ਕੁਐਸਚਨ ਕਰਦਿਆਂ ਕਿਹਾ, ਮੇਰੇ ਮਨ ਕੀ ਆਵਾਜ਼ ਹੈ ਕਿ ਸ਼ਰਾਬ ਪੀਣੀ ਚਾਹੀਦੀ ਹੈ, ਮੇਰੇ ਮਨ ਕੀ ਆਵਾਜ਼ ਹੈ ਕਿਸੇ ਦੀ ਜੇਬ ਕੱਟ ਲੈਣੀ ਚਾਹੀਦੀ ਹੈ, ਮੇਰੇ ਮਨ ਕੀ ਆਵਾਜ਼ ਹੈ ਕਿਸੇ ਕੋਲ ਲੈ ਕੇ ਮੁੱਕਰ ਜਾਣਾ ਚਾਹੀਦਾ ਹੈ, ਮੇਰੇ ਮਨ ਕੀ ਆਵਾਜ਼ ਤੇ ਬੜੇ ਗਲਤ ਸੁਨੇਹੇ ਦਿੰਦੀ ਹੈ। ਸੋ ਮੈਂ ਇਹਨਾਂ ਨੂੰ ਬੇਨਤੀ ਕੀਤੀ, ਮਨ ਕੀ ਆਵਾਜ਼ ਵਰਸਿਸ ਨਿਜ ਘਰ ਦੇ ਅੰਦਰ ਵਸਦੇ ਰੱਬ ਜੀ ਦੀ ਆਵਾਜ਼ ਵਿੱਚ ਫਰਕ ਹੈ। ਰੱਬ ਜੀ, ਸਤਿਗੁਰ ਜੀ ਕਨਸੈਪਟ ਹੈ ਵਰਚੂਜ਼ ਦਾ, ਮੋਰਲਸ ਦਾ, ਆਈਡੀਆਜ਼ ਦਾ। ਅੰਦਰੋਂ ਜਿਹੜੀ ਆਵਾਜ਼ ਰੱਬ ਜੀ ਦੀ ਆਉਂਦੀ ਹੈ ਉਹ ਸਿਰਫ ਚੰਗੇ ਦੀ ਆਉਂਦੀ ਹੈ, ਬਾਕੀ ਜਿਹੜੀ ਗਲਤ ਕੰਮ ਦੀ ਆਉਂਦੀ ਹੈ ਨਾ, ਉਹ ਮਨ ਕੀ ਮੱਤ ਹੁੰਦੀ ਹੈ। ਫੋਰ ਐਗਜ਼ਾਮਪਲ ਮੈਂ ਦਿੱਤਾ ਸੀ, ਜੇਕਰ ਮੈਂ ਆਪਣੇ ਘਰੋਂ ਨਿਕਲਾਂ, ਬੜੀ ਮੁਸ਼ਕਲ ਮੈਂ M A P H D ਕਰਕੇ ਮੈਨੂੰ ਜੌਬ ਮਿਲੀ ਹੈ, ਮੈਨੂੰ ਆਫਿਸ ਵਿੱਚ ਬੁਲਾਇਆ ਗਿਆ, ਨੌ ਵਜੇ ਪਹੁੰਚ ਜਾਣਾ। ਮੈਂ ਆਪਣੇ ਘਰੋਂ ਬੜੇ ਵਕਤ ਸਿਰ ਨਿਕਲਿਆ, ਮੈਂ ਕਾਰ 'ਤੇ ਨਿਕਲਿਆ ਔਰ ਮੇਰੀ ਗਲੀ ਦੇ ਕਾਰਨਰ 'ਤੇ ਇੱਕ ਮਾਤਾ ਜੀ ਪਾਣੀ ਮੰਗ ਰਹੇ ਨੇ, ਮਾਤਾ ਜੀ ਨੂੰ ਦਵਾਈ ਚਾਹੀਦੀ ਹੈ, ਮਾਤਾ ਜੀ ਨੂੰ ਅਸਿਸਟੈਂਸ ਚਾਹੀਦੀ ਹੈ। ਜੇ ਮੇਰਾ ਮਨ ਕਵੇ ਮਾਤਾ ਜੀ ਦੀ ਹੈਲਪ ਕਰ ਦੇ, ਇਹ ਰੱਬ ਜੀ ਦੀ ਆਵਾਜ਼ ਹੈ, ਇਹ ਸਤਿਗੁਰ ਕੀ ਆਵਾਜ਼ ਹੈ, ਇਹ ਧੁਰ ਕੀ ਬਾਣੀ ਦੀ ਆਵਾਜ਼ ਹੈ, ਮਾਤਾ ਜੀ ਦੀ ਹੈਲਪ ਕਰ ਦੇ, ਭਾਵੇਂ ਤੇਰੀ ਮਾਤਾ ਨਹੀਂ ਹੈ। ਲੇਕਿਨ ਜੇ ਉਸੇ ਵੇਲੇ ਧਿਆਨ ਆਏ, ਬੜੀ ਮੁਸ਼ਕਿਲ ਪੜ੍ਹਾਈਆਂ ਕੀਤੀਆਂ ਨੇ, ਪੱਚੀ ਪੱਚੀ ਸਾਲ ਹੋ ਗਏ ਪੜ੍ਹਦਿਆਂ, ਪੀ ਐਚ ਡੀ ਕੀਤੀ ਹੈ, ਇਤਨੀ ਮੁਸ਼ਕਿਲ ਜੌਬ ਮਿਲੀ ਹੈ, ਔਰ ਜੇ ਰੋਜ਼ ਹੀ ਕੋਈ ਮਾਤਾ ਮਿਲਦੀ ਰਹੇਗੀ ਕਿ ਮੈਂ ਰੋਜ਼ ਹੀ ਇੰਝ ਰੁਕਦਾ ਰਹਾਂਗਾ, ਆਫਿਸ ਲੇਟ ਹੋ ਜਾਵਾਂਗਾ, ਇਹ ਜਿਹੜੀ ਆਵਾਜ਼ ਅੰਦਰੋਂ ਆਏਗੀ ਨਾ ਭੈੜੇ ਖਿਆਲ ਦੀ ਕਿ ਇਹ ਆਪਣੀ ਮਾਤਾ ਦੀ, ਇਸ ਮਾਤਾ ਦੀ ਹੈਲਪ ਨਾ ਕਰ, ਉਸ ਨੂੰ ਕਿਸੇ ਦਿਨ ਇਹ ਵੀ ਖਿਆਲ ਆ ਜਾਂਦਾ ਆਪਣੀ ਮਾਤਾ ਨੂੰ ਵੀ ਛੱਡ ਦੇ, ਚੱਲ ਬਿਜ਼ਨਸ ਨੌਕਰੀ ਚੱਲ। ਇਸ ਕਰਕੇ ਅਸੀਂ ਆਪਣੇ ਮਾਂ ਪਿਓ ਦਾ ਵੀ ਧਿਆਨ ਨਹੀਂ ਰੱਖਦੇ ਹਾਂ, ਕਿਉਂਕਿ ਮਨ ਕੀ ਮੱਤ ਦੀ ਆਵਾਜ਼ ਹੁੰਦੀ ਹੈ। ਸਤਿਗੁਰ ਕੀ ਮੱਤ ਦੀ ਆਵਾਜ਼ ਜਿਹੜੀ ਆਏਗੀ ਉਹ ਮੇਰੇ ਅੰਦਰ ਚੰਗਾ ਗੁਣ ਪੈਦਾ ਕਰੇਗੀ, ਚੰਗਾ ਗੁਣ ਵਾਲਾ ਮੇਰਾ ਮਨ ਪੈਦਾ ਹੋਏਗਾ। ਸ਼ਬਦ ਦਾ ਰਹਾਉ ਹੈ ਔਰ ਪਹਿਲੀ ਪੰਕਤੀ ਦੇ ਨਾਲ ਮੈਨੂੰ ਜੋੜਦੇ ਨੇ, ਸਤਿਗੁਰ ਸਾਚੈ ਦੀਆ ਭੇਜ।
ਰੱਬ ਜੀ ਨੇ ਅੰਦਰ ਸਾਡੇ ਸਭ ਦੇ ਸਤਿਗੁਰ ਦਿੱਤਾ, ਉਹਨੇ ਸੁਨੇਹਾ ਭੇਜਿਆ, ਭੇਜ ਦਿੱਤਾ। ਰਹਾਉ ਸਮਝਣਾ ਪੁੱਤ ਕਿਸ ਤਰ੍ਹਾਂ ਜੰਮਦਾ ਹੈ, ਚੰਗੇ ਗੁਣਾਂ ਵਾਲਾ ਮਨ ਪੈਦਾ ਕਿਸ ਤਰ੍ਹਾਂ ਹੁੰਦਾ ਹੈ, ਉਸ ਦੇ ਵਾਸਤੇ ਵਿਜ਼ਡਮ ਦਾ ਸੁਨੇਹਾ ਸਤਿਗੁਰ ਨੇ ਭੇਜਿਆ। ਜੋ ਇਨਸਾਨ ਭੈੜ ਕਰਦਾ ਹੈ ਉਹ ਅੰਦਰ ਦੀ ਆਵਾਜ਼ ਨੂੰ ਪਹਿਲਾਂ ਮਾਰਦਾ ਹੈ, ਆਪਣੇ ਮਨ ਨੂੰ ਐਕਚੁਅਲੀ ਇਨਸਪਾਇਰ ਕਰਾਂਦਾ ਭੈੜ ਕਰਨ ਵਾਸਤੇ। ਗੁਰੂ ਪਾਤਸ਼ਾਹ ਕਹਿੰਦੇ ਨੇ ਸਤਿਗੁਰ ਸਾਚੇ ਦੀਐ ਭੇਜ, ਨਿਜ ਘਰ ਚੋਂ ਸਤਿਗੁਰ ਨੇ ਵਿਜ਼ਡਮ ਦਾ ਸੁਨੇਹਾ ਭੇਜਿਆ। ਉਹਨੂੰ ਕਹਿੰਦੇ ਨੇ ਕਾਇਆ ਹੰਸ ਸੰਜੋਗ ਮੇਲ ਮਿਲਾਇਆ। ਕਾਇਆ ਦੇ ਅੰਦਰੋਂ ਹੰਸ ਰੂਪੀ ਬਿਰਤੀ ਦੀ ਮੱਤ ਬਾਹਰ ਨਿਕਲ ਕੇ ਆਉਂਦੀ ਹੈ, ਉਹ ਮਿਲਦੀ ਹੈ। ਚਿਰ ਜੀਵਨ ਉਪਜਿਆ ਸੰਜੋਗ। ਚਿਰ ਜੀਵਨ ਦਾ ਮਤਲਬ ਕੀ ਹੁੰਦਾ ਹੈ? ਸਾਧ ਸੰਗਤ ਜੀ, ਚਿਰ ਜੀਵਨ ਦੇ ਦੋ ਕਨਸੈਪਟ ਨੇ। ਇੱਕ ਦੁਨੀਆ ਸਮਝਦੀ ਹੈ ਚੁਰਾਸੀ ਲੱਖ ਜੂਨਾਂ ਤੋਂ ਅਸੀਂ ਪਿੱਛੋਂ ਚੱਲਦੇ ਆ ਰਹੇ ਹਾਂ, ਇਹਨੂੰ ਚਿਰ ਜੀਵਨ ਕਹਿੰਦੇ ਨੇ। ਪਰ ਗੁਰਮਤਿ ਵਿੱਚ ਜਦੋਂ ਚੰਗੇ ਗੁਣ ਲੈ ਕੇ ਆਪਣੇ ਔਗੁਣਾਂ ਨੂੰ ਠੀਕ ਕਰਦੇ ਨੇ ਔਰ ਆਪਣੇ ਸੁਭਾਅ ਨੂੰ ਫਿਕਸ ਅਪ ਕਰਦੇ ਨੇ, ਇਹਨੂੰ ਚਿਰ ਜੀਵਨ ਦਾ ਧੁਰ ਸੰਜੋਗ ਕਹਿੰਦੇ ਨੇ। ਜਦੋਂ ਆਏਗਾ ਨਾ ਪੂਰਬ ਜਨਮ ਕੇ ਮਿਲੇ ਸੰਜੋਗੀ, ਪੂਰਬ ਜਨਮ ਦਾ ਮਤਲਬ ਹੁੰਦਾ ਹੈ ਜਦੋਂ ਸੱਚ ਸੁਣਿਆ, ਸੱਚ ਸੁਣ ਕੇ ਚੰਗੇ ਚੰਗੇ ਖਿਆਲਾਂ ਰੂਪੀ ਧੀਆਂ ਪੁੱਤਰ ਭੈਣ ਭਰਾ ਅੰਦਰੋਂ ਮੱਤ ਵਿੱਚ ਪੈਦਾ ਹੋਏ, ਮਾਤਾ ਮਤ ਪਿਤਾ ਸੰਤੋਖ ਸਤ ਭਾਈ ਕਰ ਇਹ ਵਿਸੇਖ, ਚੰਗੇ ਗੁਣਾ ਸੇਵਾ ਵਾਲਾ ਭਰਾ ਮੇਰਾ ਪੈਦਾ ਹੋਇਆ, ਟੱਬਰ ਪੈਦਾ ਹੋ ਰਿਹਾ। ਗੁਰੂ ਪਾਤਸ਼ਾਹ ਕਹਿੰਦੇ ਨੇ ਚਿਰ ਜੀਵਨ ਉਪਜਿਆ ਸੰਜੋਗ, ਤੇਰੇ ਜੀਵਨ ਅੰਦਰ ਸੰਜੋਗ, ਗੁਰਮਤਿ ਦਾ ਸੰਜੋਗ ਔਰ ਵਿਜੋਗ ਦਾ ਕਨਸੈਪਟ ਹੁਣ ਤੱਕ ਅਸੀਂ ਵਿਚਾਰਿਆ ਹੀ ਨਹੀਂ। ਜਦੋਂ ਅਸੀਂ ਜਪਜੀ ਸਾਹਿਬ ਸਾਂਝ ਕੀਤੀ ਸੀ, ਉਹਦੇ ਸੰਜੋਗ ਵਿਜੋਗ ਦੋਇ ਕਾਰ ਚਲਾਵੇ ਲੇਖਿਆ ਹੋਇਆ ਭਾਗ ਅਸੀਂ ਸਮਝਿਆ ਸੀ। ਗੁਰਮਤਿ ਦਾ ਸੰਜੋਗ ਔਰ ਵਿਜੋਗ ਦਾ ਇਹ ਕਨਸੈਪਟ ਨਹੀਂ ਹੈ। ਉਹ ਰੱਬ ਜੀ ਕੋਈ ਦੋ ਬੰਦਿਆਂ ਨੂੰ ਮਿਲਾ ਦਿੰਦੇ ਨੇ, ਪਤੀ ਪਤਨੀ ਨੂੰ ਸੰਜੋਗ ਕਰਾ ਦਿੰਦੇ ਨੇ, ਫਿਰ ਦੋਵਾਂ ਨੂੰ ਲੜਾ ਦਿੰਦੇ ਨੇ, ਫਿਰ ਉਹਨਾਂ ਦਾ ਤਲਾਕ ਹੋ ਜਾਂਦਾ, ਵਿਜੋਗ ਹੋ ਜਾਂਦਾ। ਇਹ ਗੁਰਮਤਿ ਦਾ ਕਨਸੈਪਟ ਨਹੀਂ ਹੈ। ਰੱਬ ਨੇ ਕੋਈ ਅਸਮਾਨ ਤੇ ਰਿਸ਼ਤੇ ਨਹੀਂ ਲਿਖੇ ਹੋਏ। ਸਾਡਾ ਗਲਤ ਕ੍ਰਾਈਟੇਰੀਆ ਹੈ ਔਰ ਅਸੀਂ ਰਿਸ਼ਤਾ ਕਰਦੇ ਹਾਂ। It's not ਕਿਸਮਤ, it's not ਫੇਟ। ਤੁਸੀਂ ਜਿਤਨੀ ਮਰਜ਼ੀ ਗਹਿਰਾਈ ਜਾ ਕੇ ਦੇਖ ਲੈਣਾ, ਸਾਡੇ ਭੈਣ ਭਰਾ ਧੀਆਂ ਪੁੱਤਰ ਜਿਨ੍ਹਾਂ ਦੇ ਨਾਲ ਮਿਸਬਿਹੇਵ ਕੀਤਾ ਜਾਂਦਾ ਪਤੀ ਵੱਲੋਂ ਜਾਂ ਪਤਨੀ ਵੱਲੋਂ, ਸਾਡਾ ਉਹ ਵਿਆਹ ਕਰਨ ਦਾ ਕ੍ਰਾਈਟੇਰੀਆ ਦਰਅਸਲ ਗਲਤ ਹੁੰਦਾ ਹੈ। ਅਸੀਂ ਦੇਖ ਰਹੇ ਹੁੰਦੇ ਹਾਂ ਕੁੜੀ ਵਾਲੇ ਬੜੇ ਪੈਸੇ ਵਾਲੇ ਨੇ, ਦਾਜ ਬੜਾ ਮਿਲੇਗਾ। ਅਸੀਂ ਦੇਖ ਰਹੇ ਹੁੰਦੇ ਹਾਂ ਮੁੰਡਾ ਛੜਾ ਹੈ, ਬੜੀ ਜ਼ਮੀਨ ਹੈ, ਕੁੜੀ ਬੜੀ ਸੁਖੀ ਰਹੇਗੀ। ਅਸੀਂ ਦੇਖ ਰਹੇ ਹੁੰਦੇ ਹਾਂ ਸਾਡੀ ਜ਼ਾਤ ਦਾ ਹੈ ਜਾਂ ਜ਼ਾਤ ਦੀ ਹੈ, ਬੜਾ ਦਾਜ ਮਿਲੇਗਾ। ਸਾਡੇ ਕ੍ਰਾਈਟੇਰੀਆ ਗਲਤ ਹੁੰਦੇ ਨੇ, ਇਸ ਕਰਕੇ ਅਸੀਂ ਦੁੱਖ ਪਾਉਂਦੇ ਹਾਂ। ਲੇਕਿਨ ਅਸੀਂ ਕਿਤਨੇ ਹੀ ਹਿਪੋਕਰੇਟ ਹਾਂ ਕਿ ਜਦੋਂ ਸਾਡੀ ਧੀ ਦੇ ਨਾਲ ਜਾਂ ਪੁੱਤਰ ਦੇ ਨਾਲ ਗੜਬੜ ਹੁੰਦੀ ਹੈ ਤਾਂ ਉਸ ਵਿੱਚ ਅਸੀਂ ਪਤਾ ਹੀ ਕਹਿੰਦੇ ਹਾਂ ਜਿਵੇਂ ਰੱਬ ਕਰਾਏ।
ਕਿਤਨੀ ਅਸੀਂ ਰੱਬ ਜੀ ਤੇ ਬਲੇਮ ਸੁੱਟਦੇ ਹਾਂ। ਅਸੀਂ ਬਲੇਮਸ ਥਰੋ ਕਰਨ ਦੀ ਆਦਤ ਵਿੱਚ ਰਹਿੰਦੇ ਹਾਂ, ਹੁੰਦੀ ਸਾਡੀ ਗਲਤ ਆਦਤ ਹੈ। ਸੰਜੋਗ ਔਰ ਵਿਜੋਗ ਦਾ ਗੁਰਮਤਿ ਦਾ ਕਨਸੈਪਟ ਮਾਤਾ ਮਤ ਪਿਤਾ ਸੰਤੋਖ ਆਪਣੇ ਘਰ ਜਾ ਕੇ ਪੜ੍ਹਨਾ ਜਾਂ ਸਾਡੀ ਮਾਂ ਕੈਸੇਟ ਨੂੰ ਸੁਣਨਾ, ਉਹਦੇ 'ਚ ਅਸੀਂ ਡਿਸਕਸ ਕੀਤਾ। ਚੰਗੇ ਚੰਗੇ ਗੁਣ ਲੈਣ ਵਾਸਤੇ ਸਮਾਂ ਕੱਢਣਾ is called ਸੰਜੋਗ, ਔਗੁਣਾਂ ਨੂੰ ਛੱਡਦੇ ਜਾਣਾ is called ਵਿਜੋਗ। ਚੰਗੇ ਗੁਣ ਨਾਲ ਜੀਓ ਤਾਂ ਰੱਬ ਜੀ ਦੇ ਨਾਲ ਸੰਜੋਗ ਹੋ ਜਾਂਦਾ ਹੈ। ਚਿਰ ਜੀਵਨ ਜਦੋਂ ਚੰਗੀ ਮਿਹਨਤ ਕੀਤੀ, ਅੰਦਰ ਸਤਿਗੁਰ ਦੇ ਦਿੱਤੇ ਸੁਨੇਹੇ ਅਨੁਸਾਰ ਵਿਜ਼ਡਮ ਸਦਕਾ ਦੁਰਲਭ ਦੇਹ ਦੀ ਕਮਾਈ ਕਰੋ ਤਾਂ ਇਹ ਜੀਵਨ ਵਿੱਚ ਚੰਗਾ ਮਨ ਰੂਪੀ ਪੁੱਤਰ ਮਿਲ ਜਾਂਦਾ ਹੈ, ਰੱਬੀ ਮਿਲਨ ਦਾ ਸੰਜੋਗ ਪੈਦਾ ਹੋ ਜਾਂਦਾ ਹੈ। ਉਦਰੈ ਮਾਹਿ ਆਏ ਕੀਆ ਨਿਵਾਸ। ਅਸੀਂ ਸਭ ਨੇ ਆਪਣਾ ਇੱਕ ਉਦਰ ਬਣਾਇਆ ਹੋਇਆ ਹੈ, ਅਸੀਂ ਆਪਣੇ ਇੱਕ ਵੂਮ ਵਿੱਚ ਰਹਿੰਦੇ ਹਾਂ। ਇੱਕ ਤਾਂ ਅਸੀਂ ਮਾਂ ਦੇ ਪੇਟ ਵਿੱਚ ਜੰਮਦੇ ਹਾਂ, ਉਹਨੂੰ ਵੂਮ ਕਹਿੰਦੇ ਨੇ, ਮਾਂ ਦਾ ਉਦਰ ਕਹਿੰਦੇ ਨੇ। ਇੱਕ ਸਾਡਾ ਥਾਟ ਪ੍ਰੋਸੈਸ ਦਾ ਉਦਰ ਹੁੰਦਾ ਹੈ, ਉਹ ਅਸੀਂ ਕ੍ਰੀਏਟ ਕਰਦੇ ਹਾਂ। ਇਹ ਮਨ ਜੈਸਾ ਸੇਵੇਂ ਤੈਸੋ ਹੋਏ ਤੇਹ ਕਰਮ ਕਮਾਏ। ਅਸੀਂ ਇੱਕ ਉਦਰ ਪੈਦਾ ਕਰਦੇ ਹਾਂ, ਉਸ ਉਦਰ ਨੂੰ ਗੁਰਮਤਿ ਵਿੱਚ ਕਹਿੰਦੇ ਨੇ ਮਾਇਆ ਨਾਮ ਹੈ ਗਰਭ ਜੋਨ ਕਾ। ਅਸੀਂ ਇੱਕ ਗਰਭ ਤਿਆਰ ਕਰਦੇ ਹਾਂ ਔਰ ਆਪਣੀ ਸੋਚਣੀ ਦੇ ਉਸ ਸ਼ੈਲ ਅੰਦਰ ਚਲੇ ਜਾਂਦੇ ਹਾਂ ਔਰ ਉਸ ਸ਼ੈਲ ਅੰਦਰ ਹੀ ਕੂਏ ਕੇ ਮੈਂਡਕ ਵਾਂਗੂ ਜੀਂਦੇ ਹਾਂ ਕਿ ਮੈਨੂੰ ਸਭ ਕੁਝ ਪਤਾ ਹੈ ਔਰ ਮੈਨੂੰ ਠੀਕ ਪਤਾ ਹੈ, ਭਾਵੇਂ ਮੈਂ ਗਲਤ ਕੰਮ ਕਰਾਂ ਉਹਨੂੰ ਮੈਂ ਜਸਟੀਫਾਈ ਕਰ ਲੈਂਦਾ ਤੇ ਕਰਕੇ ਆਪਣੇ ਸ਼ੈਲ ਅੰਦਰ ਰਹਿੰਦੇ, ਆਪਣੇ ਕੂਏ ਕੇ ਮੈਂਡਕ ਵਿੱਚ ਰਹਿੰਦੇ ਹਾਂ। ਉਦਰੈ ਮਾਏ ਆਏ ਕੀਆ ਨਿਵਾਸ। ਮਨੁੱਖ ਦੀ ਮੱਤ ਸੁਚੱਜੀ ਮੱਤ ਬਣ ਗਈ, ਉਸ ਦਾ ਉਦਰ ਤਿਆਰ ਹੋਇਆ, ਹੁਣ ਮੱਤ ਬਾਂਝ ਨਹੀਂ ਰਹੀ। ਉਦਰ ਤਿਆਰ ਹੋਇਆ, ਉਹਦੇ ਵਿੱਚ ਚੰਗੇ ਗੁਣਾਂ ਰੂਪੀ ਪੁੱਤਰ ਆ ਕੇ ਨਿਵਾਸ ਕੀਤਾ, ਬੇਬੀ ਕਨਸੀਵ ਹੋ ਗਿਆ। ਸਾਧ ਸੰਗਤ ਜੀ, ਜਦੋਂ ਸਾਡੇ ਘਰਾਂ ਵਿੱਚ ਪਤਨੀ ਸੱਸ ਨੂੰ ਤੰਗ ਕਰਦੀ ਹੈ ਜਾਂ ਕੋਈ ਸੱਸ ਨੂੰਹ ਨੂੰ ਤੰਗ ਕਰਦੀ ਹੈ ਜਾਂ ਕੋਈ ਪਤੀ ਆਪਣੀ ਪਤਨੀ ਨੂੰ ਤੰਗ ਕਰਦਾ ਹੈ, ਉਸ ਵੇਲੇ ਜਿਹੜਾ ਜਿਹੜਾ ਦੁਖੀ ਹੁੰਦਾ, ਜਿਹੜਾ ਵਿਕਟਿਮ ਹੁੰਦਾ, ਉਹ ਕਹਿੰਦਾ ਤੁਸੀਂ ਜਰਾ ਵਿਚਾਰ ਕਰਕੇ ਦੇਖੋ, ਜੇ ਤੁਹਾਡੀ ਭੈਣ ਨਾਲ ਕੋਈ ਇੰਜ ਕਰਦਾ ਤਾਂ। ਉਧਰ ਸੱਸ ਆਪਣੀ ਨੂੰਹ ਨੂੰ ਕਹਿ ਰਹੀ ਹੁੰਦੀ ਹੈ, ਜੇ ਤੇਰੀ ਮਾਂ ਦੇ ਨਾਲ ਕੋਈ ਇੰਜ ਕਰੇ ਤਾਂ। ਜਾਂ ਜਿਹੜੀ ਨੂੰਹ ਨੂੰ ਸਤਾਇਆ ਜਾਂਦਾ ਉਹ ਨੂੰਹ ਕਹਿ ਰਹੀ ਹੁੰਦੀ ਹੈ, ਮਾਤਾ ਜੀ ਜੇ ਤੁਹਾਡੀ ਬੇਟੀ ਜਿੱਥੇ ਵਿਆਹੀ ਜਾਏ ਉਹਨੂੰ ਜੇ ਕੋਈ ਤੰਗ ਕਰੇ ਤਾਂ। ਉਹ ਤਿੰਨੋਂ ਜੋ ਜੋ ਕਹਿ ਰਿਹਾ ਹੁੰਦਾ ਹੈ ਉਹਦੀ ਗੱਲ ਕਰੂਅਲ ਐਕਟ ਕਰਨ ਵਾਲਾ ਸੁਣਦਾ ਹੀ ਨਹੀਂ। ਕਿਉਂ? ਕਿਉਂਕਿ ਉਹਨੂੰ ਇਹ ਮਤ ਖਿਆਲ ਹੀ ਚਾਹੁੰਦੀ ਹੀ ਨਹੀਂ, ਕਿਉਂਕਿ ਉਹਦੀ ਉਦਰ ਦੇ ਅੰਦਰ ਸੱਚਾ ਖਿਆਲ ਪੈਦਾ ਹੀ ਨਹੀਂ ਹੁੰਦਾ। ਜਿਨ੍ਹਾਂ ਹਿਰਦੈ ਨਾਮ ਨਾ ਬਸਿਓ ਤਿਨ ਮਾਤ ਕੀਜੈ ਬਾਂਝਾ। ਉਹਦੀ ਮਤ ਬਾਂਝ ਹੁੰਦੀ ਹੈ, ਉਹ ਚੰਗਾ ਗੁਣ ਸੁਣ ਹੀ ਨਹੀਂ ਪਾਉਂਦਾ, ਚੰਗਾ ਗੁਣ ਸਿੱਖ ਹੀ ਨਹੀਂ ਪਾਉਂਦਾ, ਚੰਗੇ ਗੁਣ ਦੀ ਉਹ ਪ੍ਰੈਕਟਿਸ ਹੀ ਨਹੀਂ ਕਰਨਾ ਚਾਹੁੰਦਾ। ਉਹ ਇੱਕ ਕੰਨ ਤੋਂ ਸੁਣੀ ਦੂਜੀ ਤੋਂ ਬਾਹਰ ਕੱਢ ਦਿੰਦਾ ਹੈ।
ਔਰ ਕਈ ਇੱਕ ਤੋਂ ਸੁਣ ਕੇ ਦੂਜੀ ਤੋਂ ਕੱਢਦੇ ਨੇ, ਕਈ ਇੱਥੋਂ ਕੱਢ ਦਿੰਦੇ ਨੇ। ਮੈਂ ਸੁਣਿਆ ਪਤੀ ਪਤੀ ਨੂੰ ਪਤਨੀ ਕਹਿੰਦੀ ਹੈ, ਤੁਸੀਂ ਜਿਹੜੀ ਗੱਲ ਸੁਣਦੇ ਹੋ, ਮੈਂ ਤੁਹਾਨੂੰ ਕਿਹਾ ਬੂਟ ਠੀਕ ਰੱਖਿਆ, ਠੀਕ ਜਗ੍ਹਾ ਰੱਖਿਆ ਕਰੋ, ਚਾਦਰ ਮਤ ਠੱਪ ਦਿਆ ਕਰੋ, ਆਪਣੀ ਕਮੀਜ਼ ਨੂੰ ਠੀਕ ਤਰ੍ਹਾਂ ਹੈਂਗਰ 'ਚ ਟੰਗ ਦਿਆ ਕਰੋ, ਤੁਸੀਂ ਬੂਟ ਜਿੱਥੇ ਮਰਜ਼ੀ ਲਾ ਦਿੰਦੇ ਹੋ, ਜੁਰਾਬਾਂ ਜਿੱਥੇ ਮਰਜ਼ੀ ਲਾਉਂਦੇ ਹੋ, ਤੁਸੀਂ ਸੁਣਦੇ ਨਹੀਂ ਹੋ, ਇੱਕ ਕੰਨ ਤੋਂ ਕੱਢ ਸੁਣਦੇ ਹੋ, ਦੂਜੇ ਤੋਂ ਕੱਢ ਦਿੰਦੇ ਹੋ। ਤਾਂ ਪਤੀ ਕਹਿੰਦਾ ਮੈਂ ਤਾਂ ਇੱਕ ਕੰਨ ਚੋਂ ਸੁਣ ਕੇ ਦੂਜੇ ਚੋਂ ਕੱਢ ਦਿੰਦਾ, ਤੂੰ ਤੇ ਦੋਨੋਂ ਕੰਨਾਂ ਤੋਂ ਸੁਣ ਕੇ ਸਭ ਕੁਝ ਮੂੰਹ ਤੋਂ ਕੱਢ ਦਿੰਦੀ ਹੈ। So we yell on others, ਪਰ ਅੰਦਰ ਨਹੀਂ ਵਸਾਉਂਦੇ, ਆਪ ਨਹੀਂ ਉਹ ਜੀਂਦੇ। ਹਮੇਸ਼ਾ ਦੂਜੇ ਨੂੰ ਟੌਂਟ ਕਰਾਂਗੇ, ਉਹ ਤੂੰ ਬੜਾ ਗੁਰਦੁਆਰੇ ਜਾਂਦਾ, ਤੂੰ ਕੀ ਸੁਣ ਆਇਆ ਉੱਥੇ, ਮੈਂ ਭਾਵੇਂ ਤੇਰੇ ਨਾਲ ਭੈੜ ਕਰੀ ਜਾਂ, ਲੇਕਿਨ ਤੂੰ ਜਿੱਥੇ ਰੋਂਗ ਹੋਵੇਂ ਉੱਥੇ ਮੈਂ ਕਹਾਂਗਾ ਬੜਾ ਗੁਰਦੁਆਰੇ ਜਾਂਦਾ, ਬੜਾ kirtan ਕਰਦਾ, ਕਿਉਂਕਿ ਮੇਰੇ ਅੰਦਰ ਤੇ ਉਹ ਚੰਗੀ ਮੱਤ ਦਾ ਬੀਜ ਪੈਦਾ ਹੀ ਨਹੀਂ ਹੋ ਰਿਹਾ। ਉਦਰੈ ਮਾਏ ਆਏ ਕੀਆ ਨਿਵਾਸ। ਨਿਵਾਸ ਮੀਨਸ ਮਨ ਆ ਕੇ ਕਨਸੀਵ ਹੋ ਗਿਆ ਉਸ ਉਦਰ ਵਿੱਚ ਜਿਹੜੀ ਚੰਗੀ ਗੱਲ ਸੁਣੀ। ਸਾਡਾ ਪਿਛਲੇ ਸਾਲ ਇੱਥੇ ਪ੍ਰੋਗਰਾਮ ਹੋਇਆ ਸੀ, ਮੈਂ ਸਾਂਝ ਕੀਤੀ ਸੀ, ਗੁਰੂ ਗ੍ਰੰਥ ਸਾਹਿਬ ਕਨਸੈਪਟ ਮੁਤਾਬਕ ਗੁਰੂ ਗ੍ਰੰਥ ਸਾਹਿਬ ਦੇ ਚਾਰੋਂ ਪਾਸੇ ਘੁੰਮਣਾ ਕੋਈ ਕਨਸੈਪਟ ਨਹੀਂ ਹੈ, ਪਰ ਅਸੀਂ ਉਹਨਾਂ ਵਾਸਤੇ ਸਪੈਸ਼ਲ ਰਸਤਾ ਛੋੜਿਆ ਹੋਇਆ ਹੈ। ਉਹ ਆਉਂਦੇ ਨੇ, ਜਿਹੜੇ ਆਰਾਮ ਨਾਲ ਸੁਣ ਰਹੇ ਨੇ ਉਹਨਾਂ ਦੇ ਅੱਗੋਂ ਦੌੜਦੇ ਰਹਿੰਦੇ ਨੇ, ਟੁਰਦੇ ਰਹਿੰਦੇ ਨੇ, ਬੱਚੇ ਗਰਾਊਂਡ ਬਣਾ ਕੇ ਟੁਰਦੇ ਰਹਿੰਦੇ ਨੇ। ਕਿਉਂ? ਕਿਉਂਕਿ ਅਸੀਂ ਇਹ ਅੰਧ ਵਿਸ਼ਵਾਸ ਪਾ ਲਿਆ ਹੋਇਆ ਹੈ, ਟੁਰਦੇ ਰਹਾਂਗੇ, ਜਾਂਦੇ ਰਹਾਂਗੇ। ਪਰ ਆਪਣੇ ਬੱਚੇ ਨੂੰ ਅਸੀਂ ਕਦੀ ਵੀ ਨਹੀਂ ਇਹ ਬਰਦਾਸ਼ਤ ਕਰਦੇ, ਮੇਰਾ ਬੱਚਾ ਸਕੂਲ ਜਾਏ, ਸਕੂਲ ਜਾ ਕੇ ਆਪਣਾ ਬਸਤਾ ਬੈ ਟੇਬਲ ਤੇ ਰੱਖੇ ਔਰ ਮਾਸਟਰ ਜੀ ਦੀ ਕੁਰਸੀ ਦੇ ਪਿੱਛੋਂ ਘੁੰਮ ਕੇ ਵਾਪਸ ਆ ਜਾਏ। ਜੇ ਸਾਰਾ ਸਾਲ ਸਾਡਾ ਬੱਚਾ ਇਹ ਜਾਂਦਾ ਰਿਹਾ, ਅਸੀਂ ਸਕੂਲ ਵਾਲਿਆਂ ਨੂੰ ਕਹਾਂਗੇ ਇਹ ਤੁਸੀਂ ਬੱਚੇ ਨੂੰ ਕੁਝ ਪੜ੍ਹਾਉਂਦੇ ਨਹੀਂ ਹੋ, ਬੱਚਾ ਘੁੰਮ ਫਿਰ ਕੇ ਆ ਜਾਂਦਾ। ਅਸੀਂ ਇੱਕ gurdwara ਚਟਸਾਲ ਹੈ, ਇੱਥੇ ਸੁਰਤ ਮਤ ਬੁੱਧ ਨੂੰ ਘੜਿਆ ਜਾਂਦਾ ਹੈ, ਇੱਥੇ ਅਸੀਂ ਗੁਰੂ ਕੋਲੋਂ ਸਿੱਖਣ ਆਉਂਦੇ ਹਾਂ। ਮੇਰੇ ਰਾਮ ਹਮ ਬਾਰਕ ਹਰ ਪ੍ਰਭ ਕੀ ਹੈ ਇਆਣੇ, ਅਸੀਂ ਇਆਣੇ ਬਣ ਕੇ ਆਉਂਦੇ ਹਾਂ। ਧੰਨ ਧੰਨ ਗੁਰੂ ਗੁਰ ਸਤਿਗੁਰ ਪੰਧ ਜਿਨ ਹਰ ਉਪਦੇਸ਼ ਦੇ ਕੀਏ ਸਿਆਣੇ। ਅਸੀਂ ਸਿਆਣੇ ਹੋਣ ਵਾਸਤੇ ਗੁਰੂ ਦੇ ਸਕੂਲ ਆਉਂਦੇ ਹਾਂ, ਫਿਰਨ ਵਾਸਤੇ ਨਹੀਂ ਆਉਂਦੇ ਹਾਂ, ਘੁੰਮਣ ਵਾਸਤੇ ਨਹੀਂ ਆਉਂਦੇ ਹਾਂ, just for the heck of ਮੱਥਾ ਟੇਕ ਵਾਸਤੇ ਨਹੀਂ ਆਉਂਦੇ ਹਾਂ। ਸਤਿਗੁਰ ਦੀ ਗੱਲ ਸੁਣ ਕੇ ਜੀਵਨ ਬਦਲਣ ਵਾਸਤੇ ਆਉਂਦੇ ਹਾਂ। ਦੁਨਿਆਵੀ ਸਕੂਲ ਵਿੱਚ ਟੀਚਰ ਦੀ ਕੁਰਸੀ ਦੇ ਪਿੱਛੋਂ ਫਿਰ ਕੇ ਨਹੀਂ ਆਉਂਦੇ ਹਾਂ। ਅਸੀਂ ਇਹ ਗੁਰਦੁਆਰੇ 'ਚ ਪ੍ਰੈਕਟਿਸ ਕਿਉਂ ਰੱਖੀ ਹੋਈ ਹੈ, ਉਹ ਵੀ ਲੇਟ ਲਤੀਫ ਨੂੰ? ਪਰ ਗੁਰਮਤਿ ਦਾ ਕਨਸੈਪਟ ਵੀ ਨਹੀਂ ਹੈ ਘੁੰਮ ਕੇ ਜਾਂਦਾ ਰਵੇ। ਮਨ ਸਤਿਗੁਰ ਦੇ ਆਲੇ ਦੁਆਲੇ ਰਹਿੰਦਾ ਹੈ, ਇਹਨੂੰ ਗੁਰੂ ਦੀ ਪਰਕਰਮਾ ਕਰਨਾ ਕਹਿੰਦੇ ਨੇ। ਜੇ ਮਨ ਕਰਕੇ ਸਤਿਗੁਰ ਨੂੰ ਮੱਥਾ ਵੀ ਨਹੀਂ ਟੇਕਿਆ ਤਾਂ ਗੁਰੂ ਪਾਤਸ਼ਾਹ ਕਹਿੰਦੇ ਨੇ ਸੀਸ ਨਿਵਾਇਆ ਕਿਆ ਥੀਏ ਜਾ ਹਿਰਦੇ ਕੁਸ਼ੁੱਧ ਜਾਏ।
ਬਾਹਰਲੇ ਸਾਰੇ ਪਾਖੰਡ ਕਰ ਲੈਣੇ, ਪੜ ਪੁਸਤਕ ਸੰਧਿਆ ਬਾਦੰ, ਸਿਲ ਪੂਜਸ ਬਗਲ ਸਮਾਦੰ, ਮੁਖ ਝੂਠ ਵਿਭੂਖੜ ਸਾਰੰਗ, ਤ੍ਰੈਪਾਲ ਤਿਹਾਲ ਵਿਚਾਰੰਗ, ਗਲ ਮਾਲਾ ਤਿਲਕ ਲਿਲਾਟੰ, ਦੋ ਧੋਤੀ ਬਸ ਕਪਾਟੰ, ਜੇ ਜਾਣਸ ਬ੍ਰਹਮੰ ਕਰਮੰ, ਸਭ ਫੋਕਟ, ਸਭ ਫੋਕਟ ਨਿਸ਼ਚੋ ਕਰਮੰ। ਕਹੁ ਨਾਨਕ ਨੇਚੋ ਧਿਆਵੈ, ਵਿਣ ਸਤਿਗੁਰ ਵਾਟ ਨ ਪਾਵੈ। ਜਦੋਂ ਤੱਕ ਸਤਿਗੁਰ ਦੀ ਗੱਲ ਨਹੀਂ ਨਾ ਸੁਣੇਗਾ, ਇਹ ਫੇਰੀਆਂ ਪਾਉਣ ਨਾਲ, ਇਹ ਭੇਖ ਬਣਾਉਣ ਨਾਲ, ਇਹ ਮਾਲਾ ਹੱਥ 'ਚ ਪਾ ਪਾ ਲੈਣ ਨਾਲ, ਗਲੇ 'ਚ ਪਾ ਪਾ ਲੈਣ ਨਾਲ, ਇਹਨਾਂ ਨਾਲ ਨਹੀਂ ਕੁਛ ਬਣੇਗਾ ਤੇਰਾ। ਮਾਥੇ ਤਿਲਕ ਹੱਥ ਮਾਲਾ ਬਾਨਾ, ਲੋਗਨ ਨਾਮ ਖਿਲੌਣਾ ਜਾਣਾ, ਖਿਡੌਣਾ ਬਣਾਇਆ ਹੋਇਆ ਰੱਬ ਜੀ ਨੂੰ। ਅਸੀਂ ਸਤਿਗੁਰ ਦੇ ਦਰ ਤੇ ਆਏ ਹਾਂ, ਸਤਿਗੁਰ ਦੀ ਗੱਲ ਸੁਣ ਕੇ, ਸਤਿਗੁਰ ਦੀ ਕਲਾਸ ਵਿੱਚ ਆ ਕੇ ਇਆਣੇ ਤੋਂ ਸਿਆਣਾ ਹੋਣ ਵਾਸਤੇ ਆਉਂਦੇ ਹਾਂ, ਇੱਕ ਦੂਜੇ ਨੂੰ ਵਿਖਾਣ ਨਹੀਂ ਆਉਂਦੇ ਹਾਂ। ਇੱਕ ਪ੍ਰੈਕਟਿਸ ਮੈਂ ਹੋਰ ਰੋਂਗ ਬੜੀ ਪ੍ਰੈਕਟਿਸ ਇੱਥੇ ਕਰਦਾ ਸੀ ਜਦੋਂ ਮੈਂ ਬਚਪਨ ਵਿੱਚ ਰਜੌਰੀ ਗਾਰਡਨ ਰਹਿੰਦਾ ਸੀ। ਪਹਿਲਾਂ ਮੈਂ ਬਾਹਰ ਮੱਥਾ ਟੇਕਦਾ ਸੀ, ਫਿਰ ਇੱਥੇ ਮੱਥਾ ਟੇਕਦਾ ਸੀ, ਫਿਰ ਇੱਥੇ ਆ ਕੇ ਲੰਬੀ ਅਰਦਾਸ ਕਰਦਾ ਸੀ, ਫਿਰ ਇੱਥੇ ਮੱਥਾ ਟੇਕਦਾ ਸੀ, ਫਿਰ ਆਪਣੀ ਜਗ੍ਹਾ ਤੇ ਜਾ ਕੇ ਖੜ੍ਹਾ ਹੋ ਜਾਂਦਾ ਸੀ, ਫਿਰ ਸਾਰੀਆਂ ਸੰਗਤਾਂ ਨੂੰ ਮੱਥਾ ਟੇਕਦਾ ਸੀ, ਫਿਰ ਇਸ ਪਾਸੇ ਸਭ ਨੂੰ ਸਤਿ ਸ਼੍ਰੀ ਅਕਾਲ ਬੁਲਾਉਂਦਾ ਸੀ, ਫਿਰ ਆਪਣੀ ਜਗ੍ਹਾ ਬੈਠ ਕੇ ਫਿਰ ਮੱਥਾ ਟੇਕਦਾ ਸੀ, ਫਿਰ ਬੈਠ ਜਾਂਦਾ ਸੀ, ਔਰ ਫਿਰ ਉੱਠਣ ਵੇਲੇ ਫਿਰ ਮੱਥਾ ਟੇਕਦਾ ਸੀ, ਫਿਰ ਖੜ੍ਹਾ ਹੁੰਦਾ ਸੀ, ਫਿਰ ਐਂ ਚਾਰੋਂ ਪਾਸੇ ਹੱਥ ਘੁਮਾਉਂਦਾ ਸੀ। ਮਤਲਬ ਕੀ ਹੁੰਦਾ ਸੀ ਮੇਰਾ? ਮੈਂ ਬੜਾ ਗੁਰਮੁਖ ਹਾਂ, ਮੈਂ ਬਹੁਤ ਸ਼ਰੀਫ ਹਾਂ, ਮੈਨੂੰ ਦੇਖੋ ਮੈਂ ਕਿਸ ਤਰ੍ਹਾਂ ਜਿਉਂ ਹੰਤਾ ਮਿਰਗਾਏ, ਜਿਸ ਤਰ੍ਹਾਂ ਸ਼ਿਕਾਰੀ ਹਿਰਨ ਦਾ ਸ਼ਿਕਾਰ ਕਰਨ ਵਾਸਤੇ। ਪਰ ਅਸੀਂ ਇਹ ਪ੍ਰੈਕਟਿਸ ਰੱਖੀ ਹੋਈ ਹੈ। ਇਹ ਪ੍ਰੈਕਟਿਸ ਆਪਣੀ ਈਗੋ ਕਰਾਉਂਦੀ ਹੈ ਕਿ ਮੈਨੂੰ ਦੇਖੋ, ਮੈਂ ਕੁਛ ਹਾਂ, ਆਏ ਸਿੱਖਣ ਔਰ ਆਪਣੀ ਈਗੋ ਪਾਲੀ ਜਾ ਰਹੇ ਹਾਂ। ਹੰਕਾਰ, ਸੂਖਸ਼ਮ ਹੰਕਾਰ ਕਿ ਮੈਂ ਧਰਮੀ ਹਾਂ, ਸੂਖਸ਼ਮ ਹੰਕਾਰ ਬਾਹਰਲੇ ਭੇਖ ਦਾ। ਸਾਧ ਸੰਗਤ ਜੀ, ਇਹ ਸੂਖਸ਼ਮ ਹੰਕਾਰ ਛੁੱਟਦਾ ਨਹੀਂ ਹੈ। ਜਿਉਂ-ਜਿਉਂ ਚੰਗੇ ਗੁਣ ਲੈ ਕੇ ਅਸੀਂ ਹੰਬਲ ਹੁੰਦੇ ਔਰ ਨਮਰਤਾ ਚਾਹੁੰਦੇ ਹਾਂ ਨਾ, ਤਾਂ ਇਹ ਹੰਕਾਰ ਸਾਡਾ ਪੱਲਾ ਛੱਡ ਕੇ ਜਾਂਦਾ ਹੈ। ਵਰਨਾ ਆਪਣੇ ਹੰਕਾਰ ਜਗਤ ਜਲਿਆ ਦਿਨ ਰਾਤ ਅਸੀਂ ਸੜਦੇ ਰਹਿੰਦੇ ਹਾਂ ਔਰ ਦੁਨੀਆ ਨੂੰ ਕਾਊਂਟ ਕਰਦੇ ਹਾਂ, ਲੋਕਾਂ ਨੂੰ ਨਹੀਂ ਪਤਾ। ਖਿਆਲ ਰਹਿੰਦਾ ਮੈਂ ਬੜਾ ਧਰਮੀ ਹਾਂ, ਖਿਆਲ ਰਹਿੰਦਾ ਮੈਂ ਮੈਂ ਜਦੋਂ ਰੱਬ ਜੀ ਦੇ ਦਰ ਤੇ ਜਾਵਾਂਗਾ, ਰੱਬ ਜੀ ਮੈਨੂੰ ਬਹੁਤ ਸਲਾਮ ਕਰਨਗੇ, ਮੇਰੇ ਵਾਸਤੇ ਰੈੱਡ ਕਾਰਪੈਟ welcome ਕਰਨਗੇ। ਕਿਉਂ? ਮੈਂ ਰੱਬ ਜੀ ਖਰੀਦ ਲਏ ਨੇ। ਭੁਲੇਖੇ ਪੈਂਦੇ ਨੇ। ਜਦੋਂ ਤੱਕ ਮਨ ਸਤਿਗੁਰ ਦੀ ਮੱਤ ਲੈ ਕੇ ਨਵਾਂ ਪੈਦਾ ਨਹੀਂ ਨਾ ਹੁੰਦਾ, ਉਦਰੈ ਮਾਹਿ ਆਏ ਕੀਆ ਨਿਵਾਸ ਨਹੀਂ ਹੁੰਦਾ। ਔਰ ਜਿਸ ਦੀ ਮੱਤ ਦੇ ਅੰਦਰ ਚੰਗਾ ਗੁਣ ਪੈ ਜਾਂਦਾ ਹੈ ਨਾ, ਜਿਸ ਦਾ ਮਨ ਰੂਪੀ ਪੁੱਤਰ ਨਵਾਂ ਕਨਸੀਵ ਹੋ ਜਾਂਦਾ ਹੈ, ਉਹਦਾ ਜੀਵਨ ਬਦਲ ਜਾਂਦਾ ਹੈ।
ਇਸ ਕਰਕੇ ਕਹਿੰਦੇ ਨੇ ਡੋਂਟ ਜੱਜ ਅਦਰਸ, ਕਿਸੇ ਨੂੰ ਜੱਜ ਨਾ ਕਰਿਆ ਕਰ। ਔਰ ਮੈਂ ਸ਼ਾਇਰ ਨੂੰ ਪੜ੍ਹ ਰਿਹਾ ਸੀ, ਸ਼ਾਇਰ ਕਹਿੰਦਾ मुझे देख कर मुझे देख कर मेरे बारे में राय मत बनाना, मेरे दिन बदल जाएंगे, तुमको राय बदलनी पड़ेगी। ਇਸ ਕਰਕੇ ਅਸੀਂ ਕਿਸੇ ਮਨੁੱਖ ਦਾ ਪੁਰਾਣਾ ਕਿਰਤ ਦੇਖ ਕੇ ਉਹਨੂੰ ਭੈੜਾ ਨਹੀਂ ਸਮਝ ਸਕਦੇ, ਕਿਸੇ ਨੂੰ ਲੇਬਲ ਨਹੀਂ ਲਗਾ ਸਕਦੇ, ਕਿਸੇ ਨੂੰ ਲੇਬਲ ਲਾਣਾ ਵੀ ਨਹੀਂ ਚਾਹੀਦਾ। ਕੌਣ ਚੰਗਾ ਤੇ ਕੌਣ ਮੰਦਾ ਹੈ, ਲੇਬਲ ਲਾਇਆ ਤੇ ਡੁਅਲਿਟੀ 'ਚ ਫਸ ਜਾਵਾਂਗੇ। ਕੌਣ ਕਹਿੰਦਾ? ਗੁਰੂ ਪਾਤਸ਼ਾਹ। ਗੁਰੂ ਪਾਤਸ਼ਾਹ ਕਹਿੰਦੇ ਨੇ ਬੁਰਾ ਭਲਾ ਤਿਚਰ ਆਖਦਾ ਜਿਚਰ ਹੈ ਦੁਹੂ ਮਾਏ। ਜਦੋਂ ਤੱਕ ਤੂੰ ਡੁਅਲਿਟੀ 'ਚ ਹੈ ਨਾ, ਫਸਿਆ ਰਹੇਗਾ, ਕਿਸੇ ਨੂੰ ਚੰਗਾ ਕਹਿੰਦਾ ਰਹੇਗਾ, ਮੰਦਾ ਕਹਿੰਦਾ ਰਹੇਗਾ। Don't judge others, don't label others. ਦੂਸਰਿਆਂ ਨੂੰ ਲੇਬਲ ਕਰਨ ਨੂੰ ਗੁਰਮਤਿ ਵਿੱਚ ਕਹਿੰਦੇ ਨੇ ਪੁੰਨੀ ਪਾਪੀ ਆਖਣ ਨਾਏ। ਆਖਣ ਮੀਨਸ ਲੇਬਲ। ਕਿਸੇ ਨੂੰ ਲੇਬਲ ਨਾ ਕਰਿਆ ਕਰ। ਜੇ ਕਿਸੇ ਨੂੰ ਲੇਬਲ ਕਰੇਗਾ ਕਿ ਇਹ ਚੰਗਾ ਹੈ ਤਾਂ ਫਿਰ ਤੈਨੂੰ ਆਦਤ ਪੈ ਜਾਏਗੀ ਕੋਈ ਮੰਦਾ ਵੀ ਹੈ। ਔਰ ਗੁਰੂ ਪਾਤਸ਼ਾਹ ਕਹਿੰਦੇ ਨੇ ਫਰੀਦਾ ਖਾਲਕ ਖਲਕ ਮੈਂ ਖਲਕ ਵਸੈ ਰਬ ਮਾਏ, ਮੰਦਾ ਕਿਸਨੋ ਆਖੀਏ ਜਾਂ ਤਿਸ ਬਿਨ ਕੋਈ ਨਾਏ। ਬੁਰਾ ਭਲਾ ਕੋ ਕਿਸਨੋ ਕਹੀਏ ਸਗਲੇ ਜੀ ਤੁਮਾਰੇ। ਸਾਧ ਸੰਗਤ ਜੀ, ਇਸ ਤਰ੍ਹਾਂ ਸਾਡੀ ਆਦਤ ਛੁੱਟਦੀ ਹੈ। ਬੁਰਾ ਭਲਾ ਕਹਿਣ ਤੋਂ ਅਸੀਂ ਛੁੱਟਦੇ ਹਾਂ। ਨਿੰਦਾ ਭਲੀ ਕਿਸੇ ਕੀ ਨਾਈ ਵਾਲਾ ਜੀਵਨ ਪ੍ਰੈਕਟਿਸ ਕਰਨੀ ਪੈਂਦੀ ਹੈ। ਉਦਰੈ ਮਾਏ ਆਏ ਕੀਆ ਨਿਵਾਸ, ਮਾਤਾ ਕੇ ਮਨ ਬਹੁਤ ਵਿਗਾਸ। ਮਾਤਾ ਹੈ ਮਤ, ਵਿਗਾਸ ਆ ਜਾਂਦਾ ਹੈ ਕਿ ਮੇਰਾ ਰਹਾਉ ਵਿੱਚ ਕਹਿ ਰਹੇ ਨੇ ਪੂਤ ਜੰਮ ਪਿਆ ਹੈ। ਸਾਨੂੰ ਜੇ ਖੇੜਾ ਨਹੀਂ ਨਾ ਆਇਆ ਤਾਂ ਉਹਦੀਆਂ ਨਿਸ਼ਾਨੀਆਂ ਹੋਣਗੀਆਂ। ਸਾਨੂੰ ਮੇਰੇ ਸਹੁਰਿਆਂ ਦੇ ਨਾਲ ਕੰਪਲੇਂਟ ਹੋਏਗੀ, ਮੇਰੀ ਪਤਨੀ ਨਾਲ ਹੋਏਗੀ, ਪਤਨੀ ਨੂੰ ਪਤੀ ਨਾਲ ਹੋਏਗੀ, ਕਿਸੇ ਨੂੰ ਬੱਚਿਆਂ ਨਾਲ ਕੰਪਲੇਂਟ ਹੋਏਗੀ, ਕਿਸੇ ਨੂੰ ਜੌਬ 'ਤੇ ਕੰਪਲੇਂਟ ਹੋਏਗੀ, ਕਿਸੇ ਨੂੰ ਆਪਣੇ ਬਜ਼ੁਰਗਾਂ 'ਤੇ ਕੰਪਲੇਂਟ ਹੋਏਗੀ, ਕਿਸੇ ਨੂੰ ਕਿਸੇ 'ਤੇ ਕੰਪਲੇਂਟ ਹੋਏਗੀ। ਮੱਥੇ ਕੁੱਟੇ ਰਹਿਣਗੇ, ਤਿਊੜੀ ਚੜੀ ਰਹੇਗੀ, ਹਮੇਸ਼ਾ ਥੈਂਕਲੈਸ ਰਹਾਂਗੇ, ਹਮੇਸ਼ਾ ਆਪਣਾ ਸਰੀਰ ਪਾਲਣ ਦੀ ਅਵਸਥਾ ਵਿੱਚ ਰਵਾਂਗੇ। ਇਹ ਸਭ ਕੁਝ ਕੀ ਹੈ? ਅਕਿਰਤ ਘਣ ਦੀ ਅਵਸਥਾ 'ਚ ਰਵਾਂਗੇ। ਕਿਸੇ ਦੀ ਚੰਗੀ ਕੀਤੀ ਨੂੰ ਫਟਾਫਟ ਭੁਲਾ ਦਿਆਂਗੇ ਔਰ ਕਿਸੇ ਦੀ ਮੰਦੀ ਨੂੰ ਬਿਲਕੁਲ ਵੀ ਕਦੇ ਨਹੀਂ ਭੁਲਾਵਾਂਗੇ। ਚੰਗੀ ਕੀਤੀ ਨੂੰ ਭੁਲਾਉਣ ਵਾਲੇ ਨੂੰ ਹੀ ਅਕਿਰਤ ਘਣ ਕਹਿੰਦੇ ਨੇ। ਤਾਂ ਇਹਦਾ ਨੁਕਸਾਨ ਪਤਾ ਕੀ ਹੁੰਦਾ ਹੈ? ਅਸੀਂ ਚੌਵੀ ਆਵਰਸ ਨਾਨਕ ਭਗਤਾਂ ਸਦਾ ਵਿਗਾਸ ਦੀ ਅਵਸਥਾ 'ਚ ਨਹੀਂ ਰਹਿ ਸਕਦੇ। ਤੇਰਾ ਦਿਲ ਕਰਦਾ ਤੂੰ ਦੁਸ਼ਮਣੀ ਪਾਲਣੀ ਹੈ, ਪਾਲੀ ਜਾ, ਸੁਖੀ ਨਹੀਂ ਰਹੇਗਾ।
ਹੈਪੀਨੈਸ ਫੋਰ ਐਵਰ ਦੀ ਅਵਸਥਾ ਨਹੀਂ ਮਾਣ ਸਕਦਾ। ਨਾਨਕ ਭਗਤਾਂ ਸਦਾ ਵਿਗਾਸ ਪੜ੍ਹ ਸਕਣਾ ਹੈ, ਪਰ ਮਾਣ ਨਹੀਂ ਸਕਦਾ। ਮਾਣਨਾ ਚਾਹੁੰਦਾ ਹੈ, ਡ੍ਰੌਪ ਦੁਸ਼ਮਣੀ, ਡ੍ਰੌਪ ਵਿਤਕਰਾ, ਡ੍ਰੌਪ ਹੇਟਰੇਡ, ਛੱਡ ਦੇ। ਸਾਧ ਸੰਗਤ ਜੀ, ਇਹ ਭੈੜੇ ਭੈੜੇ ਅਵਗੁਣ ਛੱਡਣ ਨੂੰ ਗੁਰਮਤਿ ਸਿਮਰਨ ਕਹਿੰਦੀ ਹੈ, ਵਰਨਾ ਸਾਡੇ ਪੱਲੇ ਪਛਤਾਵਾ ਪੈਂਦਾ ਹੈ। ਮਾਤਾ ਕੈ ਮਨ ਬਹੁਤ ਵਿਗਾਸ। ਜਿਸ ਤਰ੍ਹਾਂ ਦੁਨਿਆਵੀ ਤੌਰ ਤੇ ਕਿਸੇ ਇਸਤਰੀ ਦੇ ਘਰ ਬੱਚਾ ਜੰਮ ਪਵੇ, ਉਸ ਨੂੰ ਬੜਾ ਖੇੜਾ ਹੁੰਦਾ ਹੈ, ਜਾਂ ਕਿਸੇ ਇਸਤਰੀ ਦਾ ਆਪਣਾ ਬੱਚਾ ਨਾ ਹੋਵੇ ਔਰ ਉਹਨੂੰ ਗੋਦ ਵਿੱਚ ਬੱਚਾ ਮਿਲ ਜਾਏ ਤਾਂ ਵੀ ਉਹਨੂੰ ਬੜਾ ਖੇੜਾ ਹੁੰਦਾ ਹੈ। ਸਾਨੂੰ ਕਿੱਥੋਂ ਵੀ ਚੰਗਾ ਗੁਣ ਮਿਲ ਜਾਏ ਤਾਂ ਵੀ ਖੇੜਾ ਆਉਣਾ ਸ਼ੁਰੂ ਹੋ ਜਾਏਗਾ ਜੇ ਉਹਦੀ ਪ੍ਰੈਕਟਿਸ ਕਰਾਂਗੇ। ਔਰ ਜੇ ਸਤਿਗੁਰ ਦੀ ਮੱਤ ਦੇ ਰਾਹੀਂ ਬਾਣੀ ਪੜ੍ਹ ਪੜ੍ਹ ਕੇ ਅੰਦਰ ਦੀ ਅਵਸਥਾ ਤੋਂ ਮਨ ਰੂਪੀ ਪੁੱਤਰ ਜੇ ਪੈਦਾ ਹੋ ਜਾਏ ਤਾਂ ਸਾਡੀ ਮੱਤ ਨੂੰ ਵਿਗਾਸ ਆ ਜਾਏਗਾ, ਅਸੀਂ ਖਿੜ ਜਾਵਾਂਗੇ। ਜੰਮਿਆ ਪੂਤ ਭਗਤ ਗੋਬਿੰਦ ਕਾ, ਪ੍ਰਗਟਿਆ ਸਭ ਮਹਿ ਲਿਖਿਆ ਧੁਰ ਕਾ। ਅਸੀਂ ਰਹਾਉ ਡਿਸਕਸ ਕਰ ਚੁੱਕੇ ਹਾਂ। ਸੁਚੱਜੀ ਮੱਤ ਮਾਤਾ ਜਦੋਂ ਐਲੀਵੇਟ ਹੋ ਜਾਂਦੀ ਹੈ ਤਾਂ ਚੰਗੇ ਗੁਣਾਂ ਨਾਲ ਜਦੋਂ ਜੀਣ ਲੱਗ ਪੈਂਦੇ ਹਾਂ ਤਾਂ ਚੰਗੇ ਗੁਣਾਂ ਦੇ ਨਾਲ ਜੀਣ ਵਾਲਾ ਅਡੋਲ ਬੈਲੈਂਸਡ ਅਵਸਥਾ ਵਾਲਾ ਮਨ ਪੈਦਾ ਹੋ ਜਾਂਦਾ ਹੈ। ਸਾਡੇ ਇੰਦਰੇ ਗਿਆਨਿੰਦਰੇ ਰੋਮ ਰੋਮ ਪ੍ਰਗਟ ਪ੍ਰਤਾਪ ਇਸ ਮਨ ਭਗਤ ਦਾ ਮਹਿਸੂਸ ਹੋਣ ਲੱਗ ਪੈਂਦਾ ਹੈ ਜਦੋਂ ਧੁਰ ਦੇ ਸੁਨੇਹੇ ਨਾਲ ਆਪਣੇ ਮੱਥੇ ਲਿਖੇ ਭਾਗ ਲਿਖਦੇ ਹਾਂ। ਗੁਰਮਤਿ ਵਿੱਚ ਤਾਂਤਰਿਕ ਕੋਲੋਂ ਪੱਤਰੀ ਕਢਾਣੀ ਔਰ ਆਪਣੀ ਕੁੰਡਲੀ ਚੈੱਕ ਕਰਾਣੀ ਐਕਸੈਪਟਿਡ ਨਹੀਂ ਹੈ। ਗੁਰਮਤਿ ਪਿਛਲੇ ਜਨਮ ਕਰਕੇ ਅਮੀਰ ਗਰੀਬ ਔਰ ਗੁੱਡ ਲੱਕ ਔਰ ਬੈਡ ਲੱਕ ਨਹੀਂ ਹੈ। ਗੁਰਮਤਿ 'ਚ ਸੜਕ ਉੱਤੇ ਤੋਤੇ ਔਰ ਕਬੂਤਰ ਕੋਲੋਂ ਆਪਣੀ ਕਿਸਮਤ ਦੀ ਪੱਤਰੀ ਕਢਾਣਾ ਐਕਸੈਪਟਿਡ ਨਹੀਂ ਹੈ। ਨੀਲੇ ਕਾਲੇ ਪੀਲੇ ਧਾਗੇ ਬੰਨ੍ਹਣਾ ਐਕਸੈਪਟਿਡ ਨਹੀਂ ਹੈ। ਲਾਲ ਨੀਲੇ ਪੱਥਰਾਂ ਦੇ ਨਾਲ ਆਪਣੀ ਕਿਸਮਤ ਆਜ਼ਮਾਣਾ ਨਹੀਂ ਹੈ। आज का दिन सोमवार का दिन है, अगर ਨੀਲੇ ਕੱਪੜੇ ਪਾ ਕੇ ਜਾਓਗੇ ਤਾਂ ਬਿਜ਼ਨਸ ਬਣ ਜਾਏਗਾ। ਰੰਗਾਂ ਦਾ ਵੀ ਕੋਈ ਭੇਦ ਨਹੀਂ ਹੈ, ਕਿਉਂਕਿ ਗੁਰਮਤਿ ਕਹਿੰਦੀ ਹੈ ਮਨ ਨੂੰ ਠੀਕ ਕਰ, ਮਨ ਆਪਣੇ ਤੇ ਬੁਰਾ ਮਿਟਾਨਾ, ਪੇਖੈ ਸਗਲ ਸ੍ਰਿਸ਼ਟ ਸਾਜਨਾ। ਸਾਰਿਆਂ ਵਿਚਕਾਰ ਰੱਬ ਵੇਖਿਆ ਕਰ, ਲੋਕਾਂ ਦੇ ਖਿਆਲਾਂ ਔਗੁਣਾਂ ਨੂੰ ਨਾ ਵੇਖਿਆ ਕਰ। ਮਨ ਦੀ ਧਰਤੀ ਤਿਆਰ ਹੋਈ, ਮਨ ਦੀ ਮੱਤ, ਮਨ ਦਾ ਚੰਗਾ ਉਦਰ ਪੈਦਾ ਹੋਇਆ, ਉਦਰ ਦੇ ਵਿੱਚ ਮਨ ਰੂਪੀ ਪੁੱਤਰ ਪੈਦਾ ਹੋਇਆ ਔਰ ਇਹਨੂੰ ਕਹਿੰਦੇ ਨੇ ਜੰਮਿਆ ਪ੍ਰਗਟਿਆ ਸਭ ਮਹਿ ਲਿਖਿਆ ਧੁਰ ਕਾ, ਮਿਹਨਤ ਕੀਤੀ।
ਅਗਲਾ ਪਦਾ, ਦਸੀ ਮਾਸੀ ਹੁਕਮ ਬਾਲਕ ਜਨਮ ਲਿਆ। ਸਾਧ ਸੰਗਤ ਜੀ, ਜੇਕਰ ਇੱਕ ਇੱਕ ਟਰਮ ਨੂੰ ਬਹੁਤ ਗਹਿਰਾਈ ਵਿੱਚ ਆਰਾਮ ਦੇ ਨਾਲ ਸਹਿਜੇ ਸਹਿਜੇ ਵਿਚਾਰਾਂਗੇ ਤਾਂ ਮਜ਼ਾ ਆ ਜਾਏਗਾ। ਮੈਂ ਮੈਡੀਕਲ ਸਾਇੰਸ ਵਾਲੇ ਜਿਤਨੇ ਡਾਕਟਰਸ ਨੇ, ਗਾਇਨਾਕੋਲੋਜਿਸਟ ਨੇ, ਉਹਨਾਂ ਸਭ ਨੂੰ ਪੁੱਛਿਆ, ਇਸ ਦੇ ਅਰਥ ਲਿਖੇ ਹੋਏ ਨੇ, ਦਸੀ ਮਾਸੀ ਹੁਕਮ ਬਾਲਕ ਜਨਮਿਆ। ਜੀ ਡਾਕਟਰ ਸਾਹਿਬ ਦੱਸੋ, ਦਸਾਂ ਮਹੀਨਿਆਂ 'ਚ ਬੱਚਾ ਪੈਦਾ ਹੁੰਦਾ ਹੈ? ਹਰ ਡਾਕਟਰ ਨੇ ਮੈਨੂੰ ਜਵਾਬ ਦਿੱਤਾ, ਨੌ ਮਹੀਨੇ ਬਾਅਦ ਪੈਦਾ ਹੁੰਦਾ ਹੈ। ਮੈਂ ਹੈਰਾਨ ਰਹਿ ਗਿਆ। ਗੁਰੂ ਪਾਤਸ਼ਾਹ ਨੇ ਦਸੀ ਮਾਸੀ ਲਿਖਿਆ ਤਾਂ ਦਸੀ ਮਾਸੀ ਕਿਹਨੂੰ ਕਹਿੰਦੇ ਨੇ? ਦਸੀ ਮਾਸੀ ਦਾ ਮਤਲਬ ਮਹੀਨਾ ਨਹੀਂ ਹੈ, ਮਾਸੀ ਦਾ ਮਤਲਬ ਮਾਸ ਹੈ। ਮਾਸੀ ਦਾ ਮਤਲਬ ਹੈ ਇੰਦਰੇ ਗਿਆਨੇਂਦਰੇ, ਸਰੀਰ ਤੱਕ।